ਅੰਮ੍ਰਿਤਪਾਲ ਸਿੰਘ ਦੇ ਸਾਥੀ, ਜੋ ਕਿ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸਨ, ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਮਾਨਯੋਗ ਜੱਜ ਬਿਕਰਮਦੀਪ ਸਿੰਘ ਵੱਲੋਂ ਇਹਨਾਂ ਨੂੰ 23 ਮਾਰਚ ਤੱਕ ਦੇ ਰਿਮਾਂਡ ਤੇ ਭੇਜਿਆ ਗਿਆ ਸੀ, ਜਿਹੜਾ ਅੱਜ ਪੂਰਾ ਹੋਣ ਦੇ ਬਾਅਦ ਅੱਜ ਫਿਰ ਪੁਲਿਸ ਵੱਲੋਂ ਇਹਨਾਂ 11 ਨੌਜਵਾਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਜੱਜ ਸਾਹਿਬ ਵੱਲੋਂ ਇਹਨਾਂ ਨੂੰ 14 ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ। ਉੱਥੇ ਹੀ ਵਕੀਲ ਸ਼ੁਕਰਗੁਜ਼ਾਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 26 ਨੰਬਰ FIR ਦੇ ਵਿੱਚ ਜਿਹੜੇ ਜਿਹੜੇ ਸੈਕਸ਼ਨ ਸਨ, ਉਸ ਵਿੱਚ 279, 186, 506, 326, 427 IPC ਤੇ 25, 27, 54 ਆਰਮ ਐਕਟ ਦੇ ਸੈਕਸ਼ਨ ਵੀ ਸ਼ਾਮਿਲ ਕੀਤੇ ਗਏ ਹਨ। ਇਹਨਾਂ ਵਿੱਚ 14 ਦਿਨ ਦੇ ਜੁਡੀਸ਼ੀਅਲ ਰਿਮਾਂਡ ਵਿੱਚ ਭੇਜਿਆ ਗਿਆ ਸੀ, ਪਰ 29 ਨੰਬਰ ਤੇ 39 ਨੰਬਰ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਟ੍ਰਾਂਜਿਟ ਰਿਮਾਂਡ ਵੀ ਮੰਗਿਆ ਗਿਆ ਸੀ। ਹੁਣ 29 ਨੰਬਰ ਤੇ 39 ਨੰਬਰ FIR ਨੂੰ ਲੈ ਕੇ ਅਜਨਾਲਾ ਅਦਾਲਤ ਵਿੱਚ ਇਹਨਾਂ ਸਾਰਿਆਂ ਨੂੰ ਪੇਸ਼ ਕੀਤਾ ਜਾਵੇਗਾ। ਕੁੱਲ 11 ਨੌਜਵਾਨਾਂ ਨੂੰ ਪੇਸ਼ ਕੀਤਾ ਜਾਵੇਗਾ। ਕਿਹੜਾ ਦੋਸ਼ੀ ਹੈ ਜਾਂ ਨਹੀਂ, ਇਸ ਦੇ ਬਾਰੇ ਪੁਲਿਸ ਅਧਿਕਾਰੀ ਦੱਸ ਸਕਦੇ ਹਨ। Fire News ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਬਿਲਕੁਲ। ਮੇਰਾ ਨਾਮ ਸ਼ੁਕਰਗੁਜ਼ਾਰ ਸਿੰਘ ਤੇ ਮੇਰੇ ਨਾਲ HS Sekhon ਵਕੀਲ ਸਾਹਿਬ। ਅੱਜ ਅਸੀਂ ਖਿਲਚੀਆਂ ਥਾਣੇ ਦੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਖਿਲਚੀਆਂ ਥਾਣੇ ਵੱਲੋਂ, ਉਸ ਵਿੱਚ ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਨ੍ਹਾਂ ਵਿੱਚ ਅਸੀਂ ਕੁਝ ਦੋਸ਼ੀਆਂ ਵੱਲੋਂ ਪੇਸ਼ ਹੋਏ ਹਾਂ। ਤੇ 26 ਨੰਬਰ FIR ਦੇ ਬਾਰੇ ਮੈਂ ਦੱਸਦਾ ਹਾਂ। ਉਸ ਦੇ ਵਿੱਚ ਜਿਹੜੇ ਜਿਹੜੇ ਸੈਕਸ਼ਨ ਸੀ, ਉਹ 26 ਨੰਬਰ FIR ਦੇ ਵਿੱਚ 279, 186, 506, 336, 427 IPC ਦੇ ਸੈਕਸ਼ਨ ਸੀ। ਉਹਨਾਂ ਦੇ ਨਾਲ 25, 27, 54 ਆਰਮਜ਼ ਐਕਟ ਦੇ ਸੈਕਸ਼ਨ ਵੀ ਐਡ ਕੀਤੇ ਗਏ ਨੇ। ਤੇ ਇਸ ਕੇਸ ਦੇ ਵਿੱਚ ਜੋ ਖਿਲਚੀਆਂ ਥਾਣੇ ਦਾ ਹੈ, ਜੋ ਬਾਬਾ ਬਕਾਲਾ ਸਾਹਿਬ ਅਦਾਲਤ ਦੇ ਨਾਲ ਸੰਬੰਧਿਤ ਹੈ, ਉਸ ਵਿੱਚ ਕੋਰਟ ਸ਼੍ਰੀ ਵਿਕਰਮਦੀਪ ਸਿੰਘ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ ਤੇ ਉਸ ਵਿੱਚ ਜੁਡੀਸ਼ੀਅਲ ਰਿਮਾਂਡ 14 ਦਿਨਾਂ ਦਾ ਕਰ ਦਿੱਤਾ ਗਿਆ ਹੈ। ਪਰ ਨਾਲ ਦੇ ਨਾਲ ਇਹ ਵੀ ਦੱਸਣਾ ਚਾਹਾਂਗਾ ਕਿ ਦੋ FIR ਹੋਰ ਨੇ ਜੋ ਕਿ ਅਜਨਾਲੇ ਥਾਣੇ ਦੀਆਂ ਨੇ, 29 ਨੰਬਰ ਤੇ 39 ਨੰਬਰ, ਜਿਨ੍ਹਾਂ ਦੇ ਵਿੱਚ 29 ਦੇ ਵਿੱਚ 307 ਸੈਕਸ਼ਨ ਵੀ ਲੱਗਾ ਹੋਇਆ ਹੈ ਤੇ 39 ਦੇ ਵਿੱਚ 365 ਸੈਕਸ਼ਨ ਵੀ ਲੱਗਾ ਹੋਇਆ ਹੈ। ਉਸ ਦੇ ਨਾਲ ਆਰਮਜ਼ ਐਕਟ ਵੀ ਲੱਗੇ ਹੋਏ ਨੇ। ਉਹਨਾਂ ਦੇ ਵਿੱਚ ਪੁਲਿਸ ਨੇ ਟ੍ਰਾਂਜ਼ਿਟ ਰਿਮਾਂਡ ਮੰਗਿਆ ਸੀ, ਜਿਨ੍ਹਾਂ ਨੂੰ ਹੁਣ ਸਾਰੇ ਜਿਹੜੇ ਜਿਹੜੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਸੀ, ਉਹ ਸਾਰਿਆਂ ਨੂੰ ਮਤਲਬ ਕਿ ਅਜਨਾਲੇ ਪੇਸ਼ ਕੀਤਾ ਜਾਏਗਾ।
ਪੇਸ਼ ਕੀਤਾ ਗਿਆ?
ਅੱਜ 11 ਬੰਦਿਆਂ ਨੂੰ ਪੇਸ਼ ਕੀਤਾ ਗਿਆ, 11, 11।
ਭਰਾ ਵੀ ਹਰਪ੍ਰੀਤ ਵੀ ਵਿੱਚ ਸਾਰੇ।
ਵੇਖੋ ਜੀ, ਇਹ ਕਈ ਦੋਸ਼ੀ ਹੈਗੇ ਆ। ਹੁਣ ਜਿਹੜੇ ਵੀ ਇਹ ਹੋਣਗੇ ਉਹ ਸਾਰੇ, ਇਹ ਪੁਲਿਸ ਵੀ ਕਿਹਦੇ ਨਾਲ ਕਿਹਦਾ ਰਿਲੇਸ਼ਨ ਕਿਹਦੇ ਨਾਲ ਹੈਗਾ ਜਾਂ ਨਹੀਂ ਹੈਗਾ, ਇਹ ਇਨਕੁਆਇਰੀ ਅਫਸਰ ਹੀ ਦੱਸੇਗਾ।
ਬਾਬਾ ਬਕਾਲਾ ਤੋਂ ਹੁਣ ਕਿੱਥੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਕਿੱਥੇ ਪੇਸ਼?
ਦੇਖੋ ਜੀ, ਟ੍ਰਾਂਜ਼ਿਟ ਰਿਮਾਂਡ ਜਿਹੜਾ 29 ਤੇ 39 ਦੇ ਵਿੱਚ ਮੰਗਿਆ ਸੀ, ਉਹ ਅਜਨਾਲੇ ਦਾ ਮੰਗਿਆ ਸੀ, ਉਹ ਅਜਨਾਲੇ ਲੈ ਕੇ ਜਾਣਗੇ।
ਕਦੋਂ ਅਜਨਾਲੇ ਕਦੋਂ?
ਅੱਜ ਹੀ ਅਜਨਾਲੇ ਪੇਸ਼?
ਅੱਜ ਹੀ, ਅੱਜ ਹੀ। ਹੋ ਸਕਦਾ ਜੇ ਕੋਈ ਉਹਨਾਂ ਦੀ ਪੁਲਿਸ ਦੀ ਕੋਈ ਪੁਲਿਸ ਇਹ ਕੋਈ ਹੋਰ ਫਾਰਮੈਲਿਟੀਜ਼ ਥਾਣੇ ਦੀਆਂ ਹੋਣ, ਉਹ ਉਸ ਦੇ ਰਿਗਾਰਡਿੰਗ ਜੇ ਥਾਣੇ ਲੈ ਕੇ ਜਾਣ, ਪਰ ਜਦੋਂ ਟ੍ਰਾਂਜ਼ਿਟ ਰਿਮਾਂਡ ਲੈ ਲਿਆ ਤੇ ਮੇਰੇ ਹਿਸਾਬ ਨਾਲ ਸਿੱਧਾ ਅਜਨਾਲੇ ਲੈ ਕੇ ਜਾਣਗੇ, ਪੁਲਿਸ ਦੀ ਜ਼ਿੰਮੇਵਾਰੀ।
ਟ੍ਰਾਂਜ਼ਿਟ ਰਿਮਾਂਡ ਮਿਲਦਾ, ਉਹਦਾ 24 ਘੰਟੇ ਦੇ ਵਿੱਚ ਵੀ ਪੇਸ਼ ਕਰਾਉਣਾ ਹੁੰਦਾ ਕਿ ਸੇਮ ਡੇ?
ਹਾਂ, ਦੇਖੋ ਜੀ, ਕਰਨਾ ਤੇ ਸਾਰਾ ਕੁਝ 24 ਘੰਟੇ ਦੇ ਵਿੱਚ ਹੀ ਪੇਸ਼ ਕਰਨਾ ਹੁੰਦਾ ਹੈ। FIR ਵੀ ਰਜਿਸਟਰ ਹੋ ਜਾਏ ਤੇ ਤਾਂ ਵੀ 24 ਘੰਟੇ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਬਾਕੀ ਹਾਂ, ਅੱਜ ਹੀ ਪੇਸ਼ ਕਰਨਗੇ, ਅੱਜ ਹੀ ਪੇਸ਼ ਕਰਨਗੇ ਉਹਨਾਂ ਨੂੰ ਉੱਥੇ।
ਅੱਜ ਹੀ ਪੇਸ਼ ਕਰਨਗੇ, ਜ਼ਿਆਦਾ ਚਾਂਸ ਅੱਜ ਹੀ ਪੇਸ਼ ਕਰਨਗੇ ਅਜਨਾਲਾ।